ਲਓ ਜੀ ਬਾਈ, ਚੱਲ ਪਿਆ ਕੰਮ ਲੰਗਰ ਦਾ, ਸਾਰੇ ਵੀਰ ਲੱਗ ਗਏ ਆਪਣੇ। ਲਓ ਜੀ ਬਾਈ, ਸਮਾਨ ਤਾਰਤਾ ਸਾਰੇ ਦਾ ਸਾਰਾ, ਪਿਆਜ਼ਾਂ ਦਾ ਕੰਮ ਚੱਲ ਪਿਆ। ਬੰਦਿਆਂ ਨੇ ਡਰੈਸਾਂ ਪਾ ਲਈਆਂ, ਤਿਆਰ ਬਰ ਤਿਆਰ ਹੈ।
ਬਾਈ ਪਛਾਣੀ ਇਹ ਦਰੀਆ ਵਿਛਾ ਕੇ ਕਰਨਾ ਕੰਮ ਸਾਰਾ।
ਕੀ ਹਾਲ ਹੈ ਜੀ? ਠੀਕ ਹੈ। ਡੀਸੀ ਬਾਈ ਥੋੜਾ ਬਿਮਾਰ ਹੋ ਗਿਆ ਤਾਂ, ਪਰ ਦਵਾਈ ਲੈ ਕੇ ਠੀਕ ਹੈ ਕਹਿੰਦਾ ਹੁਣ। ਹੋਰ ਜੀ ਠੀਕ? ਮਨੇ ਉਹ ਮਾੜਾ ਜੀ, ਕੀ ਹਾਲ ਹੈ? ਮੱਥਾ ਟੇਕੇ? ਮੱਥਾ ਟੇਕੇ ਬਾਈ। ਚਾਕੂ ਵਿੱਚੇ ਲੜਾਈ ਕਹਿੰਦਾ ਚਾਕੂ ਰੱਖ ਦੇ।
ਗਲਤ ਗੱਲ ਹੈ, ਚਾਕੂ ਦੋ ਮੁਝੇ ਚਾਕੂ। ਮੂੰਹ ਸੰਤਰਾ ਲਿਆ ਫਿਰ।
ਹਾਂ,
ਮੂੰਹ ਸੰਤਰਾ ਲਿਆ।
ਪਿਆਜ਼ ਛੋਟਾ ਸਾਈਜ਼ ਹੀ ਹੈ। ਮੇਰੀ ਗੱਲ ਸੁਣ, ਚੀਰ ਹੋ ਜਾਊ ਕੱਲ ਤੱਕ। ਉਹ ਅੱਗੇ ਓਏ ਜਗਦੀਪ, ਥੱਲੇ ਦਰੀ ਵਿਛਾ ਲੈਂਦੇ, ਦਰੀਆਂ ਪਈਆਂ।
ਔਰ ਇਹਨੇ ਕਿਹੜਾ ਬੰਨਿਆ ਵਾ?
ਮੈਨੇਜਰ ਕਹਿੰਦਾ ਤੁਸੀਂ ਐਂ ਕਰੋ, ਜੇ ਤੁਸੀਂ ਲੰਗਰ ਇੱਧਰ ਹੀ ਚੱਲੋ, ਜੇ ਕੋਈ ਗੱਡੀ ਆ ਗਈ।
ਉਹੀ ਕਹਿੰਦਾ ਮੈਂ ਆ ਛੱਡ ਐਂ ਕਰ ਜਗਦੀਪ, ਪਹਿਲਾਂ ਉਹਨੇ ਦਰੀਆਂ ਵਿਛਾ ਲੈ ਚੱਕ ਕੇ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੱਲੇ ਆ ਗੁਰੂ ਘਰ ਮੱਥਾ ਟੇਕਣ। ਹਾਂਜੀ ਵੀਰ।
ਹਾਂ, 2 ਵੱਜ ਗਏ ਬਾਈ 7 ਮਿੰਟ ਹੋ ਗਏ।
2 ਵੱਜ ਗਏ 7 ਮਿੰਟ ਹੋ ਗਏ ਬਈ। ਜਦੋਂ ਅਸੀਂ ਆਏ ਤੇ ਥੋੜਾ ਟਾਈਮ ਜ਼ਿਆਦਾ ਹੋ ਗਿਆ ਤਾਂ ਤੇ ਗੁਰੂ ਘਰ ਬੰਦ ਹੋ ਗਏ ਤੇ
3 ਵਜੇ ਸ਼ਾਇਦ ਮਤਲਬ ਉਹ ਹੋਊਗਾ।
ਹਾਂ, 3 ਵਜੇ ਕਹਿੰਦੇ ਵੀ ਗੁਰੂ ਘਰ ਖੁੱਲ ਜਾਣੇ, ਤਾਂ ਕਰਕੇ ਅਸੀਂ ਆਪਣਾ ਇੱਧਰ ਦੇ ਬਾਈ 2 ਕਿਲੋਮੀਟਰ ਆ ਪਰਲੀ ਸਾਈਡ ਪੈਂਦਾ ਆਪਣੇ, ਚਾਲੇ ਪਾਤੇ। ਤੇ ਹਾਲੇ ਵੀ ਟਰੈਕਟਰ ਆ ਰਹੇ ਦੇਖੋ ਬਾਈ, ਮਤਲਬ ਇੰਨੇ ਕੁ ਟਰੈਕਟਰ ਆ ਰਹੇ ਪੁੱਛੋ ਨਾ ਵੀ, ਲਗਾਤਾਰ ਹੀ ਆਈ ਜਾ ਰਹੇ ਲਗਾਤਾਰ ਹੀ। ਬੜੇ ਬੜੇ ਛੋਟੇ ਛੋਟੇ ਬਾਈ, ਦੇਖੋ ਕਿੱਡੇ ਕਿੱਡੇ ਟਰਾਲੇ ਆ, ਡਬਲ ਟਰਾਲਾ। ਬਾਪੂ ਵੀ ਆਏ ਵੇ ਆ। ਹਾਂ ਬਾਈ, ਠੀਕ ਹੈ ਹੈਪੀ?
ਹਾਂਜੀ ਬਾਈ।
ਲਓ ਜੀ ਬਾਈ, ਆ ਸਾਹਮਣੇ ਨੂੰ ਜਾ ਕੇ ਪਾਰਕਿੰਗ ਹੈ, ਸਾਹਮਣੇ ਜੋਤੀ ਸਰੂਪ ਗੁਰੂ ਘਰ ਹੈ ਤੇ ਬੈਕ ਸਾਈਡ ਬਾਈ ਆਪਣਾ ਇੱਧਰ ਹੰਸਾਲੀ ਵਾਲਾ ਡੇਰਾ ਹੈ। ਡੇਰੇ ਦੇ ਮੂਹਰੇ ਨੂਰ mahal ਹੋਟਲ ਜਾਏ, ਉਹਦੇ ਮੂਹਰੇ ਲੰਗਰ ਲਾਉਂਦੇ ਅਸੀਂ। ਆ ਪਾਰਕਿੰਗ ਹੈ, ਆ ਸਾਹਮਣੇ ਜੋਤੀ ਸਰੂਪ ਗੁਰੂ ਘਰ ਹੈ, ਇਹਦੇ ਬੈਕ ਸਾਈਡ ਬਾਈ ਇੱਧਰ ਲੰਗਰ ਲਾਉਂਦੇ ਆ। ਟਰੈਕਟਰ ਹਾਲੇ ਵੀ ਦੇਖੋ ਮਾਰੋ ਮਾਰ ਆ ਰਹੇ ਬਾਈ।
ਉਹ ਸਾਹਮਣੇ ਜੋਤੀ ਸਰੂਪ ਗੁਰੂ ਘਰ ਹੈ ਬਾਈ। ਇਹਦੇ ਬੈਕ ਸਾਈਡ ਨੂੰ ਆ ਕੇ ਆਪਾਂ ਨੇ ਕਿਲੋਮੀਟਰ ਹੰਸਾਲੀ ਸਾਹਿਬ ਵਾਲਾ ਦਾ ਡੇਰਾ ਬਾਈ, ਉਹਦੇ ਮੂਹਰੇ ਲਾਉਂਦੇ ਲੰਗਰ। ਲਓ ਜੀ ਬਾਈ, ਸਾਹਮਣੇ ਹੈਗਾ ਜੋਤੀ ਸਰੂਪ ਗੁਰੂ ਘਰ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਪਹਿਲਾਂ ਬਾਈ ਆਪਾਂ ਦੂਜੀ ਸਾਈਡ ਮੱਥਾ ਟੇਕ ਆਉਣਾ, ਹਲੇ ਇੱਧਰ ਗੁਰੂ ਘਰ ਖੁੱਲਿਆ ਨਹੀਂ ਹੈਗਾ। ਵਾਪਸੀ 'ਚ ਫਿਰ ਇੱਧਰ ਮੱਥਾ ਟੇਕ ਲੂੰਗੇ। ਸੰਗਤ ਬਹੁਤ ਪਹੁੰਚੀ ਵੀ ਬਾਈ।
ਸੋ ਧਨਵੰਤ ਕੁਲਵੰਤ ਪਦਵੰਤ ਜੀਵਨ ਮੋਤੀ ਹਿਰਦੈ ਭਗਵੰਤ ਧੰਨ ਧੰਨ ਧੰਨ।
ਲਓ ਜੀ ਬਾਈ, ਪਹੁੰਚ ਗਏ ਗੁਰੂ ਘਰ ਦੇ ਲਾਗੇ। ਸਾਹਮਣੇ ਗਠੜੀ ਘਰ ਤੇ ਜੋੜਾ ਘਰ ਆ ਸਾਈਡ ਤੇ ਸਾਹਮਣੇ ਗੁਰੂ ਘਰ ਹੈ ਜੀ। ਤੇ ਹੁਣ ਬੂਟ ਖੋਲ ਕੇ ਇਹਦੇ ਸਾਈਡ 'ਪਰ ਰੱਖ ਕੇ ਫਿਰ ਚੱਲਦੇ ਅੰਦਰ ਨੂੰ।
ਉਧਰ ਨੂੰ ਰਸਤਾ ਆਇਆ ਜਾ। ਸ੍ਰੀ ਅਕਾਲ।
ਚੱਲਦੇ ਰਹੋ ਜੀ, ਵਾਹਿਗੁਰੂ ਜੀ, ਚੱਲਦੇ ਰਹੋ ਜੀ। ਵਾਹਿਗੁਰੂ ਜੀ, ਦੇਖ ਕੇ ਵਾਹਿਗੁਰੂ ਜੀ, ਸਿਰ ਬਚਾ ਕੇ ਵਾਹਿਗੁਰੂ ਜੀ। ਵਾਹਿਗੁਰੂ ਜੀ, ਰੁਕ ਜੀ, ਰੁਕ ਜਾਓ।
ਸਕਦੀ ਬਾਜੇ ਖੁੱਲ੍ਹਾ ਉਹ ਨਹੀਂ ਹੋਇਆ ਨਾ।
ਨਹੀਂ, ਓਪਨ ਨਹੀਂ ਹੋਇਆ।
ਹੂੰ।
ਮੇਰੀ ਗੱਲ ਸੁਣ, ਓਪਨ ਹੋਣਾ ਕਾਕੇ, ਬਾਅਦ ਟਾਈਮ ਹੋਇਆ ਪਿਆ ਜਾਣ।
ਹਾਂ ਹਾਂ।
ਲਓ ਜੀ ਬਾਈ, ਪਾਲਕੀ ਸਾਹਿਬ ਆ ਗਈ।
ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ, ਦੂਰ ਅਰਸੋਂ ਕੁਰਸੋਂ ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ। ਸ਼੍ਰੀ ਸ਼ਾਹ ਦੇ ਜਿਸ ਪਾਸ ਬੈਠਿਆ ਸੋਹੀਐ।
ਪਰਸੋਂ ਨੂੰ ਘਟਣੀ ਆ ਕਿ
ਅੰਮ੍ਰਿਤ ਵੇਲਾ ਸਤਨਾਮ ਵਡਿਆਈ
ਲਓ ਜੀ ਬਾਈ, ਜੇ ਸੱਜ ਰਿਹਾ ਤੇ ਤਾਂ ਗੁਰੂ ਘਰ ਦੇ ਦਰਸ਼ਨ ਹੋ ਗਏ। ਹੁਣ ਦੇਖੋ ਬਾਈ ਸੰਗਤ ਕਿਹੜੇ ਹਿਸਾਬ ਨਾਲ ਆ ਗਈ, ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ ਚਾਰੇ ਪਾਸੇ ਨੂੰ। ਦੇਖੋ ਸੰਗਤ ਹੈ ਸੰਗਤ ਬਾਈ। ਲਓ ਜੀ ਬਾਈ, ਆ ਵੀ ਸਭ ਤੋਂ ਬੜੀ ਸੇਵਾ ਏ ਜਿਹੜੇ ਵੀਰ ਕਰਦੇ ਬਾਈ ਜੋੜੇ ਸਾਂਭਦੇ ਕਿ ਨਹੀਂ ਬਾਈ? ਇਹ ਵੀ ਉਹੀ ਤਾਂ ਗੱਲ ਹੈ, ਠੀਕ ਨਾ?
ਇੰਨੀ ਸੰਗਤ ਦੀ ਜੋੜੇ ਸਾਹਮਣੇ ਕੇ ਸੌਖਾ ਨਹੀਂ ਪਿਆ, ਬਹੁਤ ਸਖਤ ਡਿਊਟੀ ਹੈ ਇਹ।
ਸਖਤ ਡਿਊਟੀ ਹੈ ਬਾਈ, ਜਿਹਦੇ ਜ਼ਿਆਦਾ ਹੁੰਦੇ ਫਿਰ ਥੈਲੇ 'ਚ ਪਾ ਦਿੰਦੇ, ਜੇ ਥੋੜੇ ਆ ਤਾਂ ਫਿਰ ਦੂਏ ਲੁੱਟ ਲੈ ਜਾਂਦੇ। ਲਓ ਜੀ ਬਾਈ, ਟਰੈਕਟਰ ਲਗਾਤਾਰ ਏ। ਕਾਕੇ ਬਾਈ ਟਰੈਕਟਰ ਖੜੇ ਆ ਵੀ, ਟਰੈਕਟਰ ਲਗਾਤਾਰ ਇਹ ਚੱਲੀ ਜਾ ਰਹੇ ਤੇ ਆਪਾਂ ਮੱਥਾ ਟੇਕ ਕੇ ਵੀ ਆ ਗਏ।
ਹਾਂ, ਦੇਖ ਲਓ। ਲਗਾਤਾਰ ਮੱਥਾ ਟੇਕ ਕੇ ਵੀ ਆ ਗਏ ਜੀ।
ਸਾਰੀ ਰਾਤ ਏ ਬਾਈ।
ਕੱਲ ਅਸੀਂ ਉਰੇ 9:30 ਵਜੇ ਪੁੱਜ ਗਏ ਤੇ ਔਰ ਅਸੀਂ 12:30 ਵਜੇ ਨਾ ਗਿਆ, 12 ਕੁ ਵਜੇ ਮਤਲਬ ਹੋਏ ਆ।
ਹਾਂ, ਹਾਂ ਹਾਂ
ਅੱਧੇ ਘੰਟੇ ਦਾ ਰਸਤਾ ਸੀ, 2 ਘੰਟੇ ਤੈਅ ਕਰਿਆ, ਦੇਖ ਲਓ।
ਹਾਂ, ਦੇਖ ਲੈ ਵੀ ਉਰੇ ਆ ਕੇ ਇੰਨਾ ਵੀ ਟ੍ਰੈਫਿਕ ਪੈ ਗਈ, 2 ਘੰਟੇ ਲੱਗ ਗਏ ਨਾਲੇ ਕਿਲੋਮੀਟਰ ਦੇ ਵਿੱਚ।
ਹਾਂ, ਕਿਲੋਮੀਟਰ ਦੇ ਵਿੱਚ। ਹਾਂ, ਜਦ ਗੱਗੇ ਨੇ ਨਕਸ਼ਾ ਦਿਖਾਇਆ, ਕਹਿੰਦਾ 800 ਮੀਟਰ ਰਹਿ ਗਿਆ ਦਾ।
ਆ ਦੇਖ ਲਓ ਹੁਣ ਵੀ ਜਾਮ ਪੈ ਗਿਆ,
800 ਮੀਟਰ ਚ ਦੇਖ ਲਓ ਸਾਨੂੰ 2 ਘੰਟੇ ਲੱਗ ਗਏ।
2 ਘੰਟੇ ਹੁਣ ਵੀ ਦੇਖ ਲੈ ਜਾਮ ਪੈ ਗਿਆ। ਸਹੀ ਗੱਲ ਆ ਬਾਈ, ਨਾਲੇ ਮਾਰਨਿੰਗ ਟਾਈਮ ਆ ਬਾਈ, ਘੱਟੋ ਘੱਟ ਹਲੇ 3 ਵਜੇ, 3 ਵਜੇ ਜਾਮ ਦੇਖੋ ਕਿਹੜੇ ਹਿਸਾਬ ਨਾਲ ਪੈ ਗਿਆ। ਤਿੰਨ। ਲਓ ਜੀ ਬਾਈ, ਪਹੁੰਚ ਗਏ ਗੁਰਦੁਆਰਾ ਜੋਤੀ ਸਰੂਪ।
ਲਓ ਜੀ ਬਾਈ, ਮਾਰਨਿੰਗ ਟਾਈਮ ਹੋ ਗਿਆ। ਸਾਹਮਣੇ ਬਾਈ ਉੱਠ ਖੜੇ ਕਿ ਨੀਂਦ ਮਾਰ ਲਈ?
ਉੱਠੇ ਬਾਈ, ਉੱਠੇ।
ਨੀਂਦ ਆ ਗਈ ਤੀ? ਹਾਂ, ਆ ਗਈ।
ਮੈਂ ਕਹਿੰਦਾ ਸੁੱਤੇ ਪਏ।
ਉਹ ਯਾਰ ਗਲਾਸ ਇੱਥੇ ਡੁੱਲ ਜਾਣਾ।
ਆ ਬਾਈ ਸਾਡੀ ਰੱਖ ਲਈ ਆ ਰਜਾਈ ਸਾਡੀ ਰੱਖ ਲਈ।
ਪੰਜ ਸਾਹਿਬ ਆਹ ਹਾਲ ਲਿਆ ਪਿਆ ਬਾਈ ਇੱਥੇ। ਹੇਠਲੀ ਸਾਈਡ ਮੂਹਰੇ ਫਰੰਟ ਤੇ ਬਾਈ ਲੰਗਰ ਹੈ ਤੇ 30 ਮੰਜ਼ਿਲ ਬਹਾਰ ਆ ਸਾਡਾ, ਬੰਦੇ ਸਾਰੇ ਇੱਥੇ ਪੈ ਜਾਂਦੇ ਰਾਤ ਨੂੰ।
ਭਾਈ ਅੱਜ ਕੋਈ ਕਿਸੇ ਨੂੰ ਪੜਨਾ ਦਿਓ ਰੇ ਜਿਹੜਾ ਬੰਦਾ।
ਲਓ ਜੀ ਬਾਈ, ਸਵੇਰ ਟਾਈਮ ਟਰਾਲੇ ਆਪਣੇ ਟਿਕਾਣੇ ਖੜੇ, ਇੱਕ ਆਹ ਖੜਾ ਹੈ, ਟਰੈਕਟਰ ਖੜਾ, ਟਰੈਕਟਰ ਇੱਧਰ ਖੜੇ ਜੀ, ਸਮਾਨ ਵਾਲੇ ਇੱਧਰ।
ਭਾਈ ਸਤਿ ਸ੍ਰੀ ਅਕਾਲ ਜੀ।
ਠੀਕ ਹੈ,
ਠੀਕ ਹੈ ਜੀ।
ਬਾਕੀ ਬਾਈ ਆਹ ਟਰਾਲੇ ਸਮਾਨ ਪਿਆ ਹਾਲੇ, ਸਾਰੇ ਉੱਠ ਕੇ ਕੁਛ ਕੁ ਵੀਰ ਮੱਥਾ ਟੇਕਣ ਗਏ ਵੇ, ਕੁਛ ਕਲੇ ਨਹਾਉਣ ਲੱਗੇ ਵੇ, ਸਮਾਨ ਇੱਕਣੇ ਹੀ ਪਿਆ ਏ। ਇੱਕ ਦਿਨ ਪਹਿਲਾਂ ਆਏ ਦਾ ਫਾਇਦਾ ਵੀ ਬਾਈ, ਹੁਣ ਨੀ ਮੌਕੇ ਪਾ ਕੇ ਫਿਰ ਤੇਜ਼ੀ ਕੇ ਕੰਮ ਕਰਨਾ ਪੈਂਦਾ, ਹੁਣ ਹੌਲੀ ਹੌਲੀ ਕਰ ਲੈਣਾ। ਬਾਕੀ ਇੱਧਰ ਪਿਆ ਸਮਾਨ ਹਾਲੇ ਸਾਰੇ ਹੀ ਤਾਰਨਾ ਬਾਈ, ਉਦਾਂ ਹੀ ਪਿਆ ਲੱਦਿਆ ਵਾ ਦੇਖੋ। ਬਾਕੀ ਆ ਬਾਈ ਤੁਹਾਨੂੰ ਦਿਖਾਉਂਦੇ ਲੋਕੇਸ਼ਨ, ਉਹ ਸਾਹਮਣੇ ਫੇਰ ਦੇਖੋ ਹੰਸਾਲੀ ਸਾਹਿਬ ਵਾਲਿਆਂ ਦਾ ਡੇਰਾ ਬਾਈ, ਤੇ ਉਹਦੇ ਸਾਹਮਣੇ ਹੈਗਾ ਏ ਬਾਈ ਰੈਸਟੋਰੈਂਟ ਇੱਕ, ਨੂਰ mahal ਹੋਟਲ ਹੈ ਵੀਰੇ, ਇਹਦੇ ਸਾਹਮਣੇ ਲੰਗਰ ਲਾਉਣਾ ਹੈ। ਲਓ ਜੀ ਬਾਈ, ਇੱਧਰ ਸਫਾਈ ਵਾਲੀ ਮਸ਼ੀਨ ਹੈ, ਝਾੜੂ ਦਾ ਕੰਮ ਕਰਦੀ ਪੂਰਾ। ਵਾਕਈ ਬਾਈ ਜਮਦੂਤ ਦਾ ਝੋਟਾ ਹੈ ਟਰੈਕਟਰ। ਹਾਲੇ ਵੀਡੀਓ ਚ ਨੀ ਟਾਇਰ ਐਡੇ ਲੱਗਦੇ ਵੀ ਜਿੱਡੇ ਕੋਲ ਤੇ ਆ ਕੇ ਪਤਾ ਲੱਗਦੇ ਬਾਈ। ਪਿਛਲੇ ਟਾਇਰ ਤਾਂ ਬਾਈ 6 ਫੁੱਟ ਤੇ ਉੱਪਰ ਆ, ਮੂਹਰੇ ਵਾਲੇ 5 ਫੁੱਟ ਦੇ ਦੇਖੋ। ਗਿੱਠ ਮਿਣ ਲਓ ਬਾਈ ਕਿੰਨੇ ਪੈਂਦੇ, 1 2 3 ਗਿੱਠੇ ਮੁਰਲੇ ਟਾਇਰ ਆ ਬਾਈ। ਬਾਕੀ ਕੰਬਾਈਨ ਜਿੰਨਾ ਉੱਚਾ ਹੈ।